ਢੋਲ ਦੀ ਥਾਪ ਤੇ ਭੰਗੜੇ, ਜਸ਼ਨ ਤੇ ਖੁਸ਼ੀ ਦੀਆਂ ਇਹ ਤਸਵੀਰਾਂ ਨੇ ਏਕਮਪ੍ਰੀਤ ਸਿੰਘ ਦੇ ਘਰ ਦੀਆਂ, ਜਿਸ ਨੇ 12ਵੀਂ ਦੇ ਨਤੀਜਿਆਂ ਦੇ ਵਿੱਚ ਸੂਬੇ ਭਰ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ ਤੇ ਸਕੂਲ, ਪਰਿਵਾਰ ਤੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਹੈ। Punjab ਸਕੂਲ ਐਜੂਕੇਸ਼ਨ ਬੋਰਡ ਨੇ ਜਿਵੇਂ ਹੀ ਨਤੀਜੇ ਦਾ ਐਲਾਨ ਕੀਤਾ ਤਾਂ ਏਕਮਪ੍ਰੀਤ ਸਿੰਘ ਦੇ ਘਰ ਖੁਸ਼ੀਆਂ ਦੀ ਲਹਿਰ ਆ ਗਈ। ਏਕਮਪ੍ਰੀਤ ਨੇ ਪੰਜ ਸੌ ਦੇ ਵਿੱਚੋਂ ਪੰਜ ਸੌ ਅੰਕ ਹਾਸਲ ਕਰਕੇ ਟੌਪ ਕੀਤੀ ਹੈ। B C M senior secondary school ਦੇ ਵਿਦਿਆਰਥੀ ਏਕਮਪ੍ਰੀਤ ਸਿੰਘ ਦੀ ਇਸ ਸਫਲਤਾ ਤੋਂ ਬਾਅਦ ਘਰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ ਤੇ ਅਧਿਆਪਕਾਂ ਦੇ ਨਾਲ-ਨਾਲ ਪਰਿਵਾਰ ਨੇ ਵੀ ਨੱਚ ਕੇ ਖੁਸ਼ੀ ਮਨਾਈ। ਏਕਮਪ੍ਰੀਤ ਸਿੰਘ ਪੜ੍ਹਾਈ ਦੇ ਵਿੱਚ ਟੌਪਰ ਹੋਣ ਦੇ ਨਾਲ-ਨਾਲ ਗੱਤਕੇ ਦਾ ਕੌਮੀ ਖਿਡਾਰੀ ਵੀ ਹੈ ਤੇ ਉਹ ਆਪਣੀ ਸਫਲਤਾ ਦਾ ਸਿਹਰਾ ਆਪਣੇ ਅਧਿਆਪਕਾਂ, ਪਰਿਵਾਰ ਤੇ ਉਸਦੇ ਉਸਤਾਦ ਦੇ ਸਿਰ ਬੰਨ੍ਹਦਾ ਹੈ।
ਫਸਟ ਪੋਜੀਸ਼ਨ ਆਈ ਆ, five hundred out of five hundred ਆਏ ਆ ਅਤੇ ਬਸ ਹੋਰ।
ਤੇ ਗੱਲ ਕਰੀਏ, ਕਿੰਨੀ ਕੁ ਮਿਹਨਤ ਲੱਗਦੀ ਸੀ, ਕਿੰਨੀ ਕਿੰਨੀ ਦੇਰ ਤੁਸੀਂ ਪੜ੍ਹਾਈ ਕਰਦੇ ਸੀ?
ਚਾਰ ਪੰਜ ਘੰਟੇ ਪੜ੍ਹਦਾ ਸੀਗਾ ਅਤੇ ਮਨ ਲਾ ਕੇ ਪੜ੍ਹਦਾ ਸੀਗਾ ਅਤੇ ਸਮਝ ਕੇ ਕਰਦਾ ਸੀਗਾ ਅਤੇ ਨਾਲ ਸਪੋਰਟਸ ਵੀ ਖੇਡਦਾ ਸੀਗਾ ਅਤੇ ਉਹ ਵੀ ਦੋਨੋਂ ਪਾਸੇ ਬੈਲੈਂਸ ਰੱਖਿਆ ਪੂਰਾ ਅਤੇ ਉਹਦੇ ਕਰਕੇ ਮੇਰੇ ਸਪੋਰਟਸ ਦੇ ਨੰਬਰ ਵੀ ਲੱਗੇ ਆ।
ਤੇ ਪਰਿਵਾਰ ਦੀ ਗੱਲ ਕਰੀਏ, ਟੀਚਰ ਦੀ ਗੱਲ ਕਰੀਏ, ਕਿਸ ਤਰ੍ਹਾਂ ਮਤਲਬ ਸਪੋਰਟ ਰਹੀ ਪਰਿਵਾਰ ਦੀ, ਟੀਚਰਾਂ ਦੀ?
ਪਰਿਵਾਰ ਦੀ ਵੀ ਪੂਰੀ ਸਪੋਰਟ ਸੀ, ਟੀਚਰਾਂ ਨੇ ਪੜ੍ਹਾਇਆ, ਸਭ ਕੁਝ ਟੀਚਰਾਂ ਕਰਕੇ ਵੀ ਹੋਇਆ ਵਾ। ਫਸਟ।
ਫਿਊਚਰ 'ਚ ਕੀ ਬਣਨਾ ਚਾਹੁੰਦੇ ਹੋ?
ਫਿਊਚਰ 'ਚ ਅੱਗੇ ਐਲ ਐਲ ਬੀ ਕਰਨੀ ਹੈ।
ਤੇ ਗੱਤਕਾ ਖੇਡਦੇ ਹੋ, ਗੱਤਕਾ ਕਿੱਥੇ ਕਿੱਥੇ ਖੇਡ ਚੁੱਕੇ ਹੁਣ ਤੱਕ?
ਮੈਂ ਅਸਾਮ ਵੀ ਗਿਆ ਸੀ, ਛੱਤੀਸਗੜ੍ਹ ਵੀ ਗਿਆ ਸੀ ਅਤੇ ਕੋਚ ਦੀ ਆ ਸਾਰੀ।
ਸਪੋਰਟਸ ਨੂੰ ਅੱਗੇ ਰੱਖਣਾ ਚਾਹੋਗੇ ਹੋਰ ਅੱਗੇ?
ਹਾਂਜੀ, ਬਹੁਤ।
ਤੇ ਪਰਿਵਾਰ ਵੱਲੋਂ ਕਿਵੇਂ ਸਪੋਰਟ ਰਿਹਾ?
ਪਰਿਵਾਰ ਦਾ ਵੀ ਪੂਰਾ ਸਪੋਰਟ ਸੀਗਾ।
ਕਿਸ ਨੂੰ ਲਾਹਾ ਦਿਓਗੇ ਕਾਮਯਾਬੀ ਦਾ?
ਪਰਿਵਾਰ ਨੂੰ ਵੀ ਹੈਗਾ ਆ, ਟੀਚਰਾਂ ਨੂੰ ਅਤੇ ਅਤੇ ਮੇਨ ਤਾਂ ਆਪਣੇ ਉਸਤਾਦ ਨੂੰ, ਅਮਨਜੀਤ ਸਿੰਘ ਭੱਟੀ ਨੂੰ।
ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਬੱਚਿਆਂ ਨੂੰ ਵੀ ਬਸ ਕਿ ਪੜ੍ਹੋ ਅਤੇ ਲੈ ਕੇ ਆਓ ਮੇਰੇ ਵਾਂਗੂ ਪੋਜੀਸ਼ਨ।
ਉੱਥੇ ਹੀ ਪੁੱਤ ਦੀ ਸਫਲਤਾ ਤੇ ਮਾਪਿਆਂ ਦੇ ਪੈਰ ਵੀ ਖੁਸ਼ੀ ਨਾਲ ਭੁੰਜੇ ਨਹੀਂ ਲੱਗ ਰਹੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੇ ਪੁੱਤ ਤੇ ਮਾਣ ਹੈ।
ਸਰ, ਲਹਿਰ ਪੂਰੀ ਹੈ ਜੀ ਸਰ।
ਕੀ ਕੰਮ ਕਰਦੇ ਹੋ?
ਬੱਚੇ ਨੇ ਬਾਜੀ ਮਾਰੀ ਜਿਹੜੀ, ਉਹ ਉਹਦੀ ਮਿਹਨਤ ਦਾ ਫਲ ਆ ਜੀ।
ਸਾਹਮਣੇ ਜੀ।
ਹਾਂਜੀ ਹਾਂ,
ਅੱਛਾ ਕੀ ਕਿੰਨੇ ਆਪਣਾ ਜਿਹੜੇ ਬੱਚੇ ਨੇ ਅੰਕ ਪ੍ਰਾਪਤ ਕੀਤੇ ਆ? ਕਦੀ ਸੋਚਿਆ ਸੀਗਾ ਕਿ ਇੰਨੇ ਅੰਕ ਪੂਰੇ ਦੇ ਪੂਰੇ ਅੰਕ?
ਪੰਜ ਸੌ ਦੇ ਪੰਜ ਸੌ ਜੀ, ਪੂਰੇ ਪੂਰੇ ਕੀਤੇ ਜੀ।
ਤੁਸੀਂ ਕੰਮ ਕੀ ਕਰਦੇ ਹੋ?
ਮੇਰਾ ਮੇਨਟੇਨੈਂਸ ਜੀ, ਮੇਨਟੇਨੈਂਸ ਫਿਟਰ।
ਤੇ ਅੱਜ ਲੱਗ ਰਿਹਾ ਕਿ ਹੁਣ ਬੱਚਾ ਨਾਮ ਅੱਗੇ ਰੋਸ਼ਨ ਹੋਰ ਕਰੇਗਾ?
ਜਿੱਥੋਂ ਤੱਕ ਉਮੀਦ ਆ ਜੀ, ਸ਼ੁਰੂਆਤ ਤਾਂ ਇੱਥੋਂ ਹੀ ਸ਼ੁਰੂ ਹੁੰਦੀ ਹੈ ਜੀ।
ਹਾਂ।
ਅੱਗੇ
ਗੱਲ ਕਰੀਏ, ਬੱਚਾ ਕਿੰਨੀ ਕਿੰਨੀ ਦੇਰ ਪੜ੍ਹਦਾ ਸੀ ਘਰੇ?
ਮਤਲਬ ਮਿਹਨਤ ਕਰਦਾ ਸੀਗਾ, ਖੇਲਦਾ ਵੀ ਸੀਗਾ, ਜ਼ਰੂਰੀ ਨਹੀਂ।
ਖੇਡਦਾ ਵੀ ਸੀ, ਗੱਤਕੇ ਦਾ ਵੀ ਉਹ ਚੈਂਪੀਅਨ ਆ।
ਹਾਂ, ਗੱਤਕੇ ਦਾ ਵੀ ਚੈਂਪੀਅਨ ਆ, ਗੋਲਡ ਮੈਡਲ ਸੀਗੇ।
ਤੇ ਇੰਟਰਨੈਟ 'ਚ ਵੀ ਖੇਲੇ ਆ।
ਅੱਜ ਦੀਵਾਲੀ ਕਿੱਦਾਂ ਮਨਾਈ ਜਾਏਗੀ ਘਰੇ?
ਦੀਵਾਲੀ ਜਿੱਦਾਂ ਪਹਿਲੇ ਮਨਾਵਾਂਗੇ, ਉੱਦਾਂ ਅੱਜ ਮਨਾਵਾਂਗੇ ਜੀ। ਖੁਸ਼ੀ ਤਾਂ ਪੂਰੀ ਆ ਜੀ। ਹਾਂ
ਅੱਛਾ, ਹੁਣ ਜਿਹੜਾ ਅੱਜ ਬ- ਬੱਚੇ ਨੇ ਨਾਮ ਰੋਸ਼ਨ ਕੀਤਾ, ਤੁਸੀਂ ਗੋਦ ਵੀ ਚੱਕਿਆ, ਤੁਹਾਨੂੰ ਲੱਗ ਰਿਹਾ ਕਿ ਉਸੇ ਤਰ੍ਹਾਂ ਗੋਦ ਚੱਕਿਆ ਜਦੋਂ ਬਚਪਨ ਚ ਚੱਕਦੇ ਸੀਗੇ?
ਹਾਂਜੀ, ਉੱਦਾਂ ਹੀ ਚੱਕਿਆ ਜੀ। ਉਹੀ ਖੁਸ਼ੀ ਹੈ ਜੀ, ਨਿੱਕੇ ਜਿਹੇ ਜਦੋਂ ਹੋਇਆ ਸੀਗਾ, ਜਦੋਂ ਪਹਿਲਾਂ ਨਹੀਂ ਸੀਗਾ ਬੱਚਾ, ਜਦੋਂ ਹੋਇਆ ਸੀ ਉੱਦਾਂ ਹੀ ਉੱਦਾਂ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਹਾਂਜੀ।